ਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਹਰਬਰਿੰਦਰ ਕੌਰ ਉਸਮਾ ਆਪ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਕੱਲ 23/9/25 ਵਾਲੇ ਦਿਨ ਜਿਹੜੀ ਹੱਕਾਂ ਔਰ ਇਨਸਾਫ, ਹੱਕਾਂ ਦੇ ਲਈ ਹੱਲਾ ਬੋਲ ਇਨਸਾਫ ਪੈਦਲ ਯਾਤਰਾ ਜਿਹੜੀ ਅਸੀਂ ਕਰਨ ਜਾ ਰਹੇ ਹਾਂ। ਸੋ ਮੈਂ ਦੱਸਣਾ ਚਾਹੁੰਦੀ ਹਾਂ ਕਿ ਸ੍ਰੀ ਤਰਨਤਾਰਨ ਸਾਹਿਬ ਤੋਂ ਵਾਲਮੀਕੀ ਮੰਦਿਰ ਪਾਲਿਕਾ ਬਾਜ਼ਾਰ ਤਰਨਤਾਰਨ ਸਾਹਿਬ ਤੋਂ ਸ਼ੁਰੂ ਕੀਤੀ ਜਾਵੇਗੀ। ਪਿੰਡ ਬਚੜੇ, ਨਰੰਗਾਬਾਦ, ਰੈਸ਼ੀਆਣਾ, ਸ਼ੇਖ ਚੱਕ, ਵਈਂਪੂਈ, ਖਡੂਰ ਮੋੜ, ਭਰੋਵਾਲ, ਫਤਿਹਾਬਾਦ, ਗੋਇੰਦਵਾਲ, ਮੁੰਡੀ ਮੋੜ, ਕਪੂਰਥਲਾ, ਫਗਵਾੜਾ, ਲੁਧਿਆਣਾ, ਸਮਰਾਲਾ, ਚੰਡੀਗੜ੍ਹ, ਸੀਐਮ ਦੀ ਕੋਠੀ ਜਾ ਕੇ ਸੁੱਤੀ ਹੋਈ ਸਰਕਾਰ ਜਿਹੜੀ ਮੇਰੇ ਪੰਜਾਬ ਦੀ ਜਿਹੜੀ ਸੁੱਤੀ ਹੋਈ ਸਰਕਾਰ ਹੈ ਔਰ ਮੇਰੇ ਪੰਜਾਬ ਦੀ ਸੁੱਤੀ ਹੋਈ ਸਰਕਾਰ ਦੇ ਜਿਹੜੇ ਸੀਐਮ ਸਾਹਿਬ ਨੇ, ਉਹਨਾਂ ਨੂੰ ਜਗਾਉਣ ਲਈ ਔਰ ਮਾਨਯੋਗ ਸਪੀਕਰ ਸਾਹਿਬ ਨੂੰ ਜਗਾਉਣ ਲਈ ਔਰ ਗਵਰਨਰ ਸਾਹਿਬ ਜਿਹੜੇ ਪੰਜਾਬ ਦੇ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਉਹਨਾਂ ਦੇ ਚਰਨੀਂ ਪੈ ਕੇ ਜਿਹੜੀ ਅਪੀਲ ਕਰਨ ਜਾ ਰਹੀ ਹਾਂ ਔਰ ਉਹਨਾਂ ਨੂੰ ਜਿਹੜਾ ਅਸੀਂ ਲੈਟਰ ਵੀ ਦਿੱਤੇ ਜਾਣਗੇ। ਇਹ ਜਿਹੜਾ ਇਹਨਾਂ ਦਾ ਕੁੜੀਆਂ ਛੇੜਨ ਵਾਲਾ ਜਿਹੜਾ ਇਹਨਾਂ ਨੇ ਐਮਐਲਏ ਲਗਾਇਆ ਹੋਇਆ ਸੀ, ਐਮਐਲਏ ਮਨਜਿੰਦਰ ਸਿੰਘ ਸਾਹਬਾ ਉਰਫ ਲਾਲਪੁਰਾ, ਇਹਨੂੰ ਜਿਹੜਾ ਪਿਛਲੇ ਦਿਨੀਂ ਮਾਨਯੋਗ ਕੋਰਟ ਵੱਲੋਂ ਜਿਹੜੀ ਇਹਨੂੰ ਸਜ਼ਾ ਕਰਾਰ ਕਰ ਦਿੱਤੀ ਗਈ ਹੈ 4 ਸਾਲ ਦੀ ਤੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਿਹੜਾ ਇਹਨੂੰ ਘੱਲ ਦਿੱਤਾ ਗਿਆ ਹੈ। ਪਰ ਉੱਥੇ ਹੀ ਨਾਲ ਦੀ ਨਾਲ ਮੈਂ ਦੱਸ ਦੇਣਾ ਚਾਹੁੰਦੀ ਹਾਂ ਪੰਜਾਬ ਦੇ ਲੋਕਾਂ ਨੂੰ, ਆਪਣੇ ਦੇਸ਼ ਵਿੱਚ ਵਸਦੇ ਲੋਕਾਂ ਨੂੰ, ਕਿ ਇਹਨਾਂ ਵੱਲੋਂ ਜਿਹੜੀ ਜੱਫੀ ਪਾਈ ਗਈ ਹੈ, ਉਸ ਨੂੰ ਛੁਡਾਉਣ ਲਈ ਜਿਹੜੀ ਕੱਲ ਹੱਕਾਂ ਲਈ ਹੱਲਾ ਬੋਲ ਇਨਸਾਫ ਪੈਦਲ ਯਾਤਰਾ ਜਿਹੜੀ ਅਸੀਂ ਕਰਨ ਜਾ ਰਹੇ ਹਾਂ, ਉਹ ਜਿਹੜੀ ਤੁਹਾਨੂੰ ਦੱਸਿਆ ਹੈ, ਇਹਨਾਂ ਦੇ ਵਾਇਆ ਹੁੰਦਿਆਂ ਹੁੰਦਿਆਂ ਚੰਡੀਗੜ੍ਹ ਕੋਠੀ ਸੀਐਮ ਦੀ ਤੱਕ ਪਹੁੰਚੇਗੀ ਔਰ ਇਹਨਾਂ ਦੇ ਚਰਨਾਂ ਵਿੱਚ ਬੈਠ ਕੇ ਜਿਹੜੀ ਇਹਨਾਂ ਅੱਗੇ ਅਰਦਾਸ ਬੇਨਤੀ ਵੀ ਅਸੀਂ ਕਰਾਂਗੇ ਕਿ ਇਹ ਜਿਹੜਾ ਕੁੜੀਆਂ ਛੇੜਨ ਵਾਲੇ ਗਲਤ ਵਸਿੰਦੇ ਨੇ, ਗਲਤ ਨਜ਼ਰੀਏ ਵਾਲੇ ਲੋਕ ਨੇ, ਇਹਨੂੰ ਜਿਹੜਾ ਪਾਰਟੀ ਦੇ ਵਿੱਚੋਂ ਕੱਢਿਆ ਜਾਵੇ। ਸੋ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਸਾਡੀ ਯਾਤਰਾ ਹੈ, ਇਹ ਇਕੱਲੀ ਇੱਕ ਹੱਕਾਂ ਤੇ ਅਧਿਕਾਰਾਂ ਦੀ ਗੱਲ ਕਰਨ ਲਈ ਨਹੀਂ ਹੈ। ਇਹ ਪੂਰੇ ਪੰਜਾਬ ਦੇ ਵਿੱਚ ਵਸਦੀਆਂ ਧੀਆਂ ਦੇ ਹੱਕਾਂ ਦੀ ਗੱਲ ਕਰੇਗੀ। ਇਹ ਪੂਰੇ ਪੰਜਾਬ ਦੇ ਵਿੱਚ ਵਸਦੇ ਉਹਨਾਂ ਲੋਕਾਂ ਦੀ ਹੱਕਾਂ ਦੀ ਗੱਲ ਕਰੇਗੀ ਜਿਨ੍ਹਾਂ ਨਾਲ ਧੱਕੇਸ਼ਾਹੀਆਂ ਹੁੰਦੀਆਂ ਨੇ। ਸੋ ਮੈਂ ਅਪੀਲ ਕਰਨਾ ਚਾਹੁੰਦੀ ਹਾਂ, ਬੇਨਤੀ ਕਰਨਾ ਚਾਹੁੰਦੀ ਹਾਂ ਸਮੂਹ ਪੰਜਾਬ ਵਿੱਚ ਵਸਦੇ ਲੋਕਾਂ ਨੂੰ ਕਿ ਮੇਰੀ ਇਸ ਪੈਦਲ ਯਾਤਰਾ ਦੇ ਵਿੱਚ ਜਿਹੜੇ ਸਮੂਹ ਰਾਜਨੀਤੀ ਪਾਰਟੀਆਂ ਨੇ, ਜਿਹੜੇ ਚੰਗੇ ਲੋਕ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਮੇਰਾ ਇਸ ਵਿੱਚ ਸਾਥ ਦਿਓ। ਔਰ ਮੈਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਵੀ ਬੇਨਤੀ ਕਰਦੀ ਹਾਂ ਹੱਥ ਜੋੜ ਕੇ ਕਿ ਮੇਰੀ ਇਸ ਇਨਸਾਫ ਯਾਤਰਾ ਦੇ ਵਿੱਚ ਤੁਸੀਂ ਸਾਰੇ ਮੇਰਾ ਸਹਿਯੋਗ ਦਿਓ। ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਇਸ ਪੈਦਲ ਯਾਤਰਾ ਦੇ ਵਿੱਚ ਸਾਡਾ ਸਹਿਯੋਗ ਦਿਓ। ਔਰ ਪੰਜਾਬ ਦੇ ਵਿੱਚ ਵਸਦੇ ਲੋਕਾਂ ਨੂੰ ਔਰ ਜਿੰਨੇ ਵੀ ਉਹ ਯੋਧੇ ਨੇ ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਪੰਜਾਬ ਦੇ ਵਿੱਚ ਵਸਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀ ਗੱਲ ਕਰਦੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਮੇਰੀ ਇਸ ਯਾਤਰਾ ਦੇ ਵਿੱਚ ਆਪਣਾ ਯੋਗਦਾਨ ਪਾਓ, ਮੇਰਾ ਸਾਥ ਦਿਓ, ਤਾਂ ਜੋ ਅਸੀਂ ਪੰਜਾਬ ਵਿੱਚ ਹੋ ਰਹੇ ਅੱਤਿਆਚਾਰ, ਹੋ ਰਹੀਆਂ ਬਦਸਲੂਕੀਆਂ ਦੇ ਖਿਲਾਫ ਜਿਹੜਾ ਆਵਾਜ਼ ਉਠਾ ਸਕੀਏ। ਕਿਉਂਕਿ ਜ਼ਰੂਰਤ ਹੈ ਹੁਣ ਤੁਹਾਨੂੰ ਸਾਥ ਦੇਣ ਦੀ, ਜ਼ਰੂਰਤ ਹੈ ਤੁਹਾਨੂੰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਣ ਦੀ। ਕਿਉਂਕਿ ਮੈਂ ਇਕੱਲੀ ਇਹ ਜਿਹੜੀ ਯਾਤਰਾ ਹੈ ਉਹ ਮੈਂ ਦੱਸਣਾ ਚਾਹੁੰਦੀ ਹਾਂ, ਨਹੀਂ ਕਰਨਾ ਚਾਹੁੰਦੀ। ਮੈਂ ਸਾਰੇ ਹੀ ਆਪਣੇ ਪੰਜਾਬ ਵਿੱਚ ਵਸਦੇ ਉਹਨਾਂ ਯੋਧਿਆਂ ਦੇ ਨਾਲ ਮਿਲ ਕੇ ਕਰਨਾ ਚਾਹੁੰਦੀ ਹਾਂ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਧੀਆਂ ਦੀ ਰਖਵਾਲੀ ਇੱਜ਼ਤਾਂ ਦੀ ਕਰਦੇ ਨੇ। ਸੋ ਮੈਨੂੰ ਉਮੀਦ ਹੈ ਪੰਜਾਬ ਵਿੱਚ ਵਸਦੇ ਉਹਨਾਂ ਯੋਧਿਆਂ ਜਰਨੈਲਾਂ ਤੇ ਕਿ ਮੇਰਾ ਇਸ ਯਾਤਰਾ ਦੇ ਵਿੱਚ ਪੂਰਾ ਸਹਿਯੋਗ ਦੇਣਗੇ। ਮੈਂ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿਹੜੀ ਸਾਡੀ ਯਾਤਰਾ ਹੈ ਉਹਨੂੰ ਸਕਸੈਸਫੁਲ ਕਰਾਉਣ ਲਈ ਜਿਹੜਾ ਜਿੰਨਾ ਵੀ ਪ੍ਰਬੰਧ ਨੇ ਸਰਕਾਰੀ ਤੌਰ ਤੇ, ਉਹ ਸਾਰੇ ਸਿਕਿਉਰਿਟੀ ਦੇ ਉਹ ਸਾਰੇ ਪ੍ਰਬੰਧ ਕੀਤੇ ਜਾਣ, ਤਾਂ ਜੋ ਕੋਈ ਸ਼ਰਾਰਤੀ ਅਨਸਰ ਜਿਹੜਾ ਆ ਇਸ ਯਾਤਰਾ ਨੂੰ ਜਿਹੜਾ ਅਸਫਲ ਨਾ ਕਰ ਸਕੇ। ਜੈ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।